ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਤਿੰਨ ਮੀਟਰ ਕੱਪੜੇ ਵਿੱਚ ਜੋ ਕਿ ਵੱਡੇ ਪਨੇ ਦਾ ਹੁੰਦਾ ਹੈ, ਆਪਾਂ ਸੂਟ ਦੀ ਜਿਹੜੀ ਕਟਿੰਗ ਆ ਉਹ ਕਿੱਦਾਂ ਕਰਨੀ ਹੈ। ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਤਿੰਨ ਮੀਟਰ ਕੱਪੜੇ ਵਿੱਚ ਅਸੀਂ ਵੀ ਕਮੀਜ਼ ਕਿੱਧਰੋਂ ਲਾਉਣੀ ਹੈ ਤੇ ਬਾਂਹ ਕਿੱਧਰੋਂ ਕੱਢਣੀ ਹੈ, ਤੇ ਕੱਪੜੇ ਦੀ ਜਿਹੜੀ ਕਟਿੰਗ ਆ ਉਹ ਖਰਾਬ ਹੋ ਜਾਂਦੀ ਹੈ ਤੇ ਖਰਚੇ ਲਈ ਸਾਡੇ ਕੋਲ ਕੱਪੜਾ ਬਚਦਾ ਹੀ ਨਹੀਂ। ਇਸ ਲਈ ਅੱਜ ਆਪਾਂ ਤੁਹਾਨੂੰ ਦੱਸਾਂਗੇ ਤਿੰਨ ਮੀਟਰ ਕੱਪੜੇ ਵਿੱਚ ਆਪਾਂ ਜਿਹੜੇ ਸੂਟ ਦੀ ਵੱਡੇ ਪਨੇ ਦੇ ਕੱਪੜੇ ਦੀ ਕਟਾਈ ਆ ਉਹ ਕਿੱਦਾਂ ਕਰਨੀ ਹੈ, ਤਾਂ ਕਿ ਆਪਣਾ ਸੂਟ ਜਿਹੜਾ ਪ੍ਰੋਪਰਲੀ ਵਧੀਆ ਬਣ ਜਾਵੇ। ਹਾਂਜੀ, ਇਹ ਆਪਣੇ ਕੋਲ ਤਿੰਨ ਮੀਟਰ ਵੱਡੇ ਪਨੇ ਦਾ ਕੱਪੜਾ ਵਾ, ਇਹ ਤਿੰਨ ਜਾਂ ਸਾਢੇ ਤਿੰਨ ਹੀ ਆਉਂਦਾ ਹੈ। ਇਸ ਨੂੰ ਆਪਾਂ ਇੱਕ ਕੰਨੇ ਤੋਂ ਇੱਦਾਂ ਕੈਰੀ ਕਰਦੇ ਹੋਏ ਡਬਲ ਫੋਲਡ ਕਰ ਲੈਣਾ ਹੈ। ਪਹਿਲਾਂ ਆਪਾਂ ਇਸ ਦੀ ਲਾਵਾਂਗੇ ਜੀ ਕਮੀਜ਼ ਦੀ ਲੰਬਾਈ ਚੌੜਾਈ। ਪਹਿਲਾਂ ਆਪਾਂ ਨੇ ਕਮੀਜ਼ ਦਾ ਕੱਪੜਾ ਜਿਹੜਾ ਉਹ ਕੱਟ ਕਰ ਲੈਣਾ ਹੈ, ਇੱਦਾਂ ਡਬਲ ਫੋਲਡ ਕਰਦੇ ਹੋਏ। ਇੱਦਾਂ ਡਬਲ ਫੋਲਡ ਕਰਕੇ ਪਹਿਲਾਂ ਆਪਾਂ ਨੇ ਇਸ ਦੀ ਕਮੀਜ਼ ਦਾ ਕੱਪੜਾ ਉਤਾਰ ਲੈਣਾ ਹੈ। ਹਾਂਜੀ, ਕਮੀਜ਼ ਦਾ ਕੱਪੜਾ ਲਾਹੁਣ ਤੋਂ ਬਾਅਦ ਇਸ ਦੀ ਸਾਈਡ ਤੋਂ ਘੇਰੇ ਨਾਲ ਜੋ ਪੱਟੀ ਲੈਂਦੀ ਹੈ, ਇਸ ਤੇ ਆਪਾਂ ਪੌਂਚੇ ਦੀ ਬੁਕਰਮ ਜਿਹੜੀ ਉਹ ਐਡ ਕਰ ਸਕਦੇ ਹਾਂ। ਇਹ ਪੌਂਚਿਆਂ ਦੇ ਖਰਚ ਲਈ ਕੱਪੜਾ ਨਿਕਲ ਆਉਂਦਾ ਹੈ। ਇਹ ਆਪਾਂ ਕਮੀਜ਼ ਦੀ ਕਟਿੰਗ ਕਰ ਲਈ ਹੈ। ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਫਿਰ ਡਬਲ ਫੋਲਡ ਕਰ ਲੈਣਾ ਹੈ। ਇੱਦਾਂ ਡਬਲ ਫੋਲਡ ਕਰਨ ਤੋਂ ਬਾਅਦ ਪਹਿਲਾਂ ਆਪਾਂ ਨੇ ਸਲਵਾਰ ਦੇ ਪੌਂਚੇ ਕੱਟ ਲੈਣੇ ਹਨ। ਸਲਵਾਰ ਦੇ ਪੌਂਚੇ ਕੱਟਣ ਤੋਂ ਬਾਅਦ ਜੋ ਕਿ ਇਸ ਦੇ ਨਾਲ ਕੱਪੜਾ ਬਚੂਗਾ, ਉਸ ਤੋਂ ਵਿੱਚ ਆਪਾਂ ਆਪਣੇ ਕਮੀਜ਼ ਦੀਆਂ ਜਿਹੜੀਆਂ ਬਾਹਾਂ ਹੈ ਉਹ ਕੱਟ ਕਰ ਲੈਣੀਆਂ ਨੇ। ਹਾਂਜੀ, ਆਪਣੀ ਸਲਵਾਰ ਦੇ ਜਿਹੜੇ ਪੌਂਚੇ ਆ ਉਹ ਕੱਟ ਚੁੱਕੇ ਨੇ। ਜੋ ਇਹ ਬਾਕੀ ਦਾ ਕੱਪੜਾ ਬਚਦਾ ਹੈ, ਪੌਂਚਿਆਂ ਨਾਲ ਲਹਿੰਦਾ ਹੈ, ਇਸ ਨੂੰ ਆਪਾਂ ਇੱਦਾਂ ਡਬਲ ਫੋਲਡ ਕਰਕੇ ਇਸ ਵਿੱਚ ਆਪਣੀ ਜਿਹੜੀ ਬਾਹਾਂ ਦੀ ਆ ਉਹ ਕਟਿੰਗ ਕਰ ਲਵਾਂਗੇ। ਹਾਂਜੀ, ਇਸ ਤੋਂ ਬਾਅਦ ਆਪਾਂ ਕਟਾਈ ਕਰਾਂਗੇ ਬੈਲਟ ਦੀ। ਇੱਦਾਂ ਕੱਪੜੇ ਨੂੰ ਫੋਲਡ ਕਰਦੇ ਹੋਏ ਆਪਾਂ ਇਸ ਵਿੱਚੋਂ ਸੱਤ ਇੰਚ ਦੀ ਜਿਹੜੀ ਆਪਣੀ ਬੈਲਟ ਆ ਉਹ ਕੱਟ ਕਰ ਲਵਾਂਗੇ। ਇਸ ਦੇ ਬਾਅਦ ਜਿਹੜਾ ਆਪਣਾ ਬਾਕੀ ਕੱਪੜਾ ਬਚ ਜਾਂਦਾ ਹੈ, ਇਸ ਵਿੱਚ ਆਪਾਂ ਕਰਾਂਗੇ ਜੀ ਸਲਵਾਰ ਦੇ ਕੁੰਦਿਆਂ ਦੀ ਕਟਾਈ। ਇਸ ਨੂੰ ਇੱਦਾਂ ਡਬਲ ਫੋਲਡ ਕਰਕੇ ਇੱਦਾਂ ਆਪਾਂ ਨੇ ਸਲਵਾਰ ਦੇ ਕੁੰਦਿਆਂ ਦੀ ਜਿਹੜੀ ਮਾਰਕਿੰਗ ਆ ਉਹ ਕਰ ਲੈਣੀ ਆ ਸੱਜੇ ਤੋਂ ਖੱਬੇ ਰੱਖਦੇ ਹੋਏ।
ਇਹ ਸਲਵਾਰ ਜੋ ਕਿ ਆਪਾਂ ਵੱਡੇ ਪਣੇ ਵਿੱਚ ਬਣਾਉਂਦੇ ਹਾਂ, ਇੱਦਾਂ ਹੀ ਡਬਲ ਫੋਲਡ ਕਰਕੇ ਕਟਾਈ ਹੁੰਦੀ ਹੈ। ਇਸ ਨੂੰ ਆਪਾਂ ਜਿੱਦਾਂ ਆਲ ਓਵਰ ਆਪਣਾ ਪੰਜ ਮੀਟਰ ਕੱਪੜੇ ਦੇ ਬਣਾਉਂਦੇ ਹਾਂ, ਉੱਦਾਂ ਡਬਲ ਫੋਲਡ ਕਰਕੇ ਨਹੀਂ ਬਣਦੀ। ਇਸ ਨੂੰ ਇੱਦਾਂ ਕਹਿ ਰਹੀ ਫੋਲਡ ਕਰਨਾ ਪੈਂਦਾ ਹੈ ਸਾਈਡ ਵੱਲ ਨੂੰ। ਇੱਦਾਂ ਹੀ ਇਸ ਦੀ ਸਲਵਾਰ ਦੇ ਕੁੰਦਿਆਂ ਦੀ ਜਿਹੜੀ ਕਟਾਈ ਹੈ ਉਹ ਹੁੰਦੀ ਹੈ। ਹਾਂਜੀ, ਇਹ ਆਪਾਂ ਕੁੰਦਿਆਂ ਦੀ ਮਾਰਕਿੰਗ ਕਰ ਲਈ ਹੈ। ਇਸ ਵਿੱਚ ਆਸਣ ਹੈ ਜੋ ਆਪਾਂ ਨੂੰ ਵਿੱਚੋਂ ਨਹੀਂ ਕੱਢਣਾ ਪੈਂਦਾ, ਇਸ ਦੀ ਕਟਿੰਗ ਜਿਹੜੀ ਆਸਣ ਦੀ ਇੱਦਾਂ ਨਾਲ ਹੀ ਹੋ ਜਾਂਦੀ ਹੈ। ਜੋ ਇਸ ਦੇ ਉੱਪਰ ਕੱਪੜਾ ਬਚ ਜਾਂਦਾ ਹੈ, ਉਸ ਵਿੱਚ ਆਪਾਂ ਆਪਣੇ ਗਲੇ ਵਗੈਰਾ ਜਿਹੜੇ ਐਡ ਕਰ ਲੈਂਦੇ ਹਾਂ। ਇਹ ਆਪਣੇ ਖਰਚੇ ਲਈ ਕੱਪੜਾ ਨਿਕਲ ਆਉਂਦਾ ਹੈ। ਇੱਦਾਂ ਤੁਸੀਂ ਤਿੰਨ ਮੀਟਰ ਕੱਪੜੇ ਵਿੱਚ ਜਾਂ ਸਾਢੇ ਤਿੰਨ ਮੀਟਰ, ਜਿੰਨਾ ਵੀ ਆਪਣੇ ਵੱਡੇ ਪਣੇ ਦਾ ਆਉਂਦਾ ਹੈ, ਤਿੰਨ ਜਾਂ ਸਾਢੇ ਤਿੰਨ ਹੀ ਹੁੰਦਾ ਹੈ, ਇਸ ਵਿੱਚ ਤੁਸੀਂ ਆਪਣੇ ਸੂਟ ਦੀ ਜਿਹੜੀ ਉਹ ਪ੍ਰੋਪਰ ਕਟਾਈ ਕਰ ਸਕਦੇ ਹੋ ਇੱਦਾਂ ਕੱਪੜੇ ਨੂੰ ਰੱਖ ਕੇ। Thank you for watch.